अगस्त 2021 में Mohali में हुए यूथ अकाली दल नेता विक्रमजीत सिंह उर्फ Vicky Middukhera के कत्ल के मामले में Mohali अदालत ने आज 3 दोषियों को उम्र कैद की सज़ा सुनाई है। साथ में 2 लाख रुपया हर मुजरिम को देने की पेनल्टी भी लगाई गई है। 3 दोषी शार्प शूटर अनिल कुमार उर्फ लड्डू, अजय कुमार उर्फ लेफ्टी और सज्जन सिंह उर्फ भोला है। उसके बाद अदालत ने सबूतों के अभाव में गैंगस्टर भूपिंदर सिंह उर्फ भुप्पी राणा, अमित डागर और कौशल चौधरी को बरी कर दिया है। वे देखें पूरी रिपोर्ट।
ਸਰ, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜਜਮੈਂਟ ਜਿਹੜੀ ਹੈ ਐਜ਼ ਪਰ ਫੈਕਟ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਇਆ ਜੁਰਮਾਨਾ ਔਰ ਜੋ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ ਸਾਰੀ ਚੀਜ਼ਾਂ ਦੱਸੀ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। 15 ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ 13 ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਹੱਥਾਂ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਧਨੋਆ ਸਾਹਿਬ, ਇਹਦੇ ਧਨੋਆ ਸਾਹਿਬ, ਇੱਕ ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ ਉਹਨਾਂ ਵਾਸਤੇ ਕੀ
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਹੈ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ। ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ ਹੈ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
ਠੀਕ ਹੈ। ਅਜੇ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਕਾਫੀ ਲੰਬੀ ਲੜਾਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਥੋੜਾ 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 ਸਾਹ ਲੈਣ ਦਿਓ, ਥੋੜਾ ਸਾਹ ਲੈਣ ਦਿਓ।
ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਧਨੋਆ ਸਾਹਿਬ ਨੇ ਦਿੱਤਾ ਜੀ। ਹੁਣ ਇਹ ਵਕੀਲ ਹੈ, ਇਹਨਾਂ ਨੂੰ ਲੀਗਲ ਸਾਰਾ ਕੁਝ ਪਤਾ ਹੈ, ਇਹਨਾਂ ਨੇ ਜਵਾਬ ਦਿੱਤਾ। ਬਖਸ਼ੋ ਜੀ। ਬਸ।
ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ 2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰੀਏ 2025?
ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ, ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਹੈ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ। ਹੋਰ ਇਟਸ ਮੈਂ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ।
ਸਰ, ਫੈਸਲੇ ਤੋਂ ਖੁਸ਼ ਹੋ ਤੁਸੀਂ ਕਿ ਹੋਰ ਚਾਹੁੰਦੇ ਹੋ?
ਇਹ ਧਨੋਆ ਸਾਹਿਬ।
ਠੀਕ ਹੈ, ਬਿਲਕੁਲ, ਜਿਹੜੇ ਐਡਵੋਕੇਟ ਨੇ ਧਨੋਆ ਸਾਹਿਬ, ਉਹ ਵੀ ਤੇ ਅਜੇ ਮਿੱਡੂਖੇੜਾ ਵੀ ਸਾਡੇ ਨਾਲ ਨੇ। ਧਨੋਆ ਸਾਹਿਬ, ਕਿਸ ਤਰ੍ਹਾਂ, ਕਿਉਂਕਿ ਕਈ ਚੀਜ਼ਾਂ ਨੂੰ ਲੈ ਕੇ ਜਿਹੜੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਤੁਸੀਂ ਵੇਖਦੇ ਹੋ? ਹਾਂਜੀ।
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫॉर their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਕੀ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ
ਹਾਂਜੀ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ, ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ ਵੀ ਅਪੀਲ।
ਠੀਕ ਹੈ ਜੀ, ਤੇ ਬਿਲਕੁਲ।